ਅਸੀਂ ਪਹੁੰਚ ਗਏ ਸੀ AtalTunnel, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਪਿੱਛੇ, ਤੇ AtalTunnel ਕ੍ਰਾਸ ਕਰਨ ਲੱਗੇ ਆ। ਔਰ ਇਹ ਸਾਹਮਣੇ ਇਹ ਕਹਿੰਦੇ ਅੱਠ ਨੌਂ ਕਿਲੋਮੀਟਰ ਦੀ ਆ। ਅਸੀਂ ਤਾਂ ਚਲੋ ਪਹਿਲੀ ਵਾਰ ਪਹੁੰਚੇ ਆ ਇੱਥੇ। ਇਦੂਗਾ ਮਨਾਲੀ ਤਾਂ ਪਿੱਛੇ ਤੱਕ ਤਾਂ ਬਹੁਤ ਗਏ ਸੀ, ਤੇ ਹੁਣ ਅੱਗੇ ਚੱਲ ਕੇ ਤੇ ਦੇਖਦੇ ਹਾਂ AtalTunnel ਰੋਹਤਾਂਗ, ਉਸ ਤੋਂ ਬਾਅਦ ਫਿਰ ਲਦਾਖ ਦੇ ਰਸਤੇ। ਪਹਿਲਾਂ ਤਾਂ ਅਸੀਂ ਜਾਵਾਂਗੇ ਦਾਰਚਾ, ਸਾਰਚੂ, ਤੇ ਫਿਰ ਅੱਗੇ ਲਦਾਖ ਦੇ ਰਸਤੇ, ਫਿਰ ਅੱਗੇ ਕਸ਼ਮੀਰ ਵੀ ਪਹੁੰਚਾਂਗੇ। ਦੋਸਤੋ, ਵਿਊ ਦੇਖੋ, ਇਹ ਰੋਹਤਾਂਗ ਪਾਸ ਆ ਉੱਪਰ। AtalTunnel ਵਿੱਚ ਕ੍ਰੋਸ ਕਰਕੇ ਪਹੁੰਚਦੇ ਆ, ਫਿਰ ਤੁਹਾਨੂੰ ਅੱਗੇ ਅੱਗੇ ਦਾ ਵਿਊ ਦਿਖਾਉਂਦੇ ਹਾਂ। ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ AtalTunnel ਦੇ ਕੋਲ। ਆਹ ਪਿੱਛੇ ਦਾ ਵਿਊ ਵੀ ਦੇਖੋ, ਖੂਬਸੂਰਤ ਵਿਊ ਆਉਂਦਾ ਪਿਆ ਪੂਰਾ ਵਧੀਆ। ਹਾਂਜੀ ਦੋਸਤੋ, ਇਹ ਆ AtalTunnel ਕ੍ਰਾਸ ਕਰਕੇ ਦੂਸਰਾ ਸਾਈਡ। ਇੱਕ ਸਾਈਡ ਤਾਂ ਤੁਹਾਨੂੰ ਦਿਖਾਈ ਸੀ। ਇਹ ਦੇਖੋ ਵਿਊ, ਉਧਰ ਦੇਖੋ ਬਰਫਬਾਰੀ। ਦੇਖੋ ਇੱਧਰ ਪੂਰਾ ਵਿਊ ਸੁੰਦਰ ਆ, ਦੇਖੋ ਕਿਆ ਨਜ਼ਾਰਾ ਆਉਂਦਾ। ਇੱਧਰਲੀ ਸਾਈਡ ਹਜੇ ਬਰਫ਼ ਹੈ ਨਹੀਂ। ਦੇਖੋ, ਲਾਹੌਲ ਵਨ ਮੰਡਲ ਆਪਕਾ ਸਵਾਗਤ ਕਰਤਾ ਹੈ। ਤੇ ਇਹ ਦੇਖੋ ਦੋਸਤੋ ਪਿੱਛੇ ਦਾ ਵਿਊ, ਸਿਰਾ ਗੱਲਬਾਤ ਹੋਈ ਪਈ ਆ ਸਿਰਾ। ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਅੱਗੇ ਜੇ ਕੁਛ ਉੱਧਰ ਦੀ ਨਦੀ ਦੇ ਵਿੱਚ ਦੀ ਕਿੱਦਾਂ ਦਾ ਵਿਊ ਆਉਂਦਾ ਪਿਆ। ਆਹ ਦੇਖੋ, ਇਹ ਦੇਖੋ, ਇਹ ਜਾਂਦਾ ਰਸਤਾ ਰਸਤਾ ਰੋਹਤਾਂਗ ਪਾਸ ਉਧਰ। ਦੇਖੋ ਇੱਧਰ ਬਰਫ਼ਬਾਰੀ ਜਿਹੜੀ ਉੱਪਰੋਂ ਪਹਾੜਾਂ ਤੋਂ ਆਈ ਆ, ਇਹੀ ਅਟਲ AtalTunnel ਨੂੰ ਬੰਦ ਕਰ ਦਿੰਦੀ ਆ ਜੋ ਬਰਫ਼ ਜ਼ਿਆਦਾ ਹੋ ਜਾਂਦੀ ਆ ਸਰਦੀਆਂ ਦੇ ਵਿੱਚ। ਤੇ ਹੁਣ ਦੇਖੋ ਦੋਸਤੋ, ਇਹ ਦੇਖੋ ਇੱਧਰ ਬਰਫ਼ ਦੇ ਵਿੱਚ ਦੀ ਝਰਨਾ ਬਣਦਾ ਹੋਇਆ। ਦੇਖੋ ਇੱਧਰ ਬਰਫ਼ ਹੀ ਡਿੱਗ ਰਹੀ ਆ ਨਿਰੀ, ਪਾਣੀ ਤਾਂ ਘੱਟ ਆ। ਤੇ ਇੱਧਰ ਸਿਸੂ ਵੈਲੀ ਕੈਂਪਿੰਗ ਸਾਈਟ, ਇੱਧਰ ਬੋਟਿੰਗ ਵੀ ਚੱਲਦੀ ਪਈ ਆ, ਹੈਲੀਪੈਡ ਵੀ ਬਣਿਆ ਵਾ ਸਾਹਮਣੇ। ਪੂਰਾ ਵਿਊ ਸੁੰਦਰ ਨਜ਼ਾਰਾ ਆਉਂਦਾ ਪਿਆ। ਦੇਖੋ ਇੱਧਰ ਕਿੰਨਾ ਵਿਊ ਸੁੰਦਰ ਆ, ਪਹਾੜਾਂ ਦੀ ਖੂਬਸੂਰਤੀ, ਸਵਰਗ ਤਾਂ ਵਾਕਈ ਇੱਥੇ ਹੈਗਾ। ਹਾਂਜੀ ਦੋਸਤੋ, ਹੁਣ ਸਾਈਕਲ ਦਾ ਸਫ਼ਰ ਇੱਥੇ ਹੁੰਦਾ ਖਤਮ। ਅਸੀਂ ਮੋਟਰਸਾਈਕਲ ਰੈਂਟ 'ਤੇ ਲਿਆ ਅਤੇ ਦੋ ਜਣਿਆਂ ਨੇ ਸਾਈਕਲ ਉੱਥੇ ਖੜ੍ਹੇ ਕਰਤੇ ਅਤੇ ਹੁਣ ਅਸੀਂ ਦੋ ਜਣੇ ਸਾਈਕਲ ਮੋਟਰਸਾਈਕਲ 'ਤੇ ਸਫ਼ਰ ਕਰ ਰਹੇ ਹਾਂ।
AtalTunnel ਤੋਂ ਬਾਅਦ ਸਿਸੂ ਵੈਲੀ, ਸਿਸੂ ਵੈਲੀ ਤੋਂ ਹੁਣ ਅਸੀਂ ਜਿਸਪਾ ਦੇ ਰਸਤੇ 'ਤੇ ਅੱਗੇ ਵਧ ਰਹੇ ਹਾਂ ਅਤੇ ਅੱਗੇ ਵਧਦੇ ਵਧਦੇ ਪਹਾੜਾਂ ਦੀ ਸੁੰਦਰਤਾ ਹੋਰ ਵੀ ਖੂਬਸੂਰਤ ਨਜ਼ਰ ਆ ਰਹੀ ਹੈ। ਇੱਥੋਂ ਦੇ ਪਹਾੜਾਂ ਦੇ ਵਿੱਚ ਲਿਜਾ ਕੇ ਤਾਂ ਕੁਛ ਇੱਦਾਂ ਹੀ ਲੱਗਦਾ ਜਿਵੇਂ ਵਾਕਈ ਸਵਰਗ 'ਚ ਆ ਗਏ ਹੁੰਦੇ ਹਾਂ। ਥੋੜ੍ਹੀ ਥੋੜ੍ਹੀ ਚੜ੍ਹਾਈ ਵੀ ਆ ਅਤੇ ਮੋੜ ਵੀ ਆ ਅਤੇ ਰਸਤੇ ਦੇ ਵਿਊ ਵੀ ਬਹੁਤ ਸੁੰਦਰ ਨਜ਼ਰ ਆਉਂਦੇ ਪਏ ਆ। ਅਤੇ ਇੱਧਰ ਪਹਾੜਾਂ ਦੇ ਵਿੱਚ ਬਰਫ਼ਬਾਰੀ ਕੁਛ ਘੱਟ ਆ ਗਈ। ਜਿਵੇਂ ਜਿਵੇਂ ਅੱਗੇ ਅਸੀਂ ਲਦਾਖ ਦੇ ਰਸਤੇ ਪਹੁੰਚਾਂਗੇ ਤਾਂ ਉੱਥੇ ਬਰਫ਼ਬਾਰੀ ਕੁਛ ਜ਼ਿਆਦਾ ਨਜ਼ਰ ਆਊਗੀ। ਤਾਂ ਮਿਲਦੇ ਹਾਂ ਫਿਰ ਦੋਸਤੋ ਅੱਗੇ। ਦੋਸਤੋ, ਦੇਖੋ ਵਿਊ ਇੱਧਰ ਪਹਾੜਾਂ ਦਾ, ਇੱਧਰ ਚਾਰੇ ਪਾਸੇ ਇੱਧਰ ਝਰਨੇ ਚੱਲ ਰਹੇ ਆ ਤੇ ਇੱਧਰ ਬਣ ਰਹੀ ਆ ਸਾਡੀ ਮੈਗੀ।
ਇਹ ਤਾਂ ਹੈ ਵੀ ਇਹਦਾ।
ਲੱਗੀ ਸੀ ਭੁੱਖ ਤੇ ਅਸੀਂ ਚੱਲਦੇ ਚੱਲਦੇ ਥੱਕ ਗਏ ਤੇ ਇੱਧਰ ਸਾਡਾ ਸਮਾਨ ਵੀ ਖਿਲਰਿਆ ਪਿਆ।
ਕੋਈ ਨਹੀਂ, ਅਸੀਂ ਅੱਗੇ ਜਦੋਂ ਕਦੇ ਮੈਂ ਆਇਆ
ਆਹ ਮੈਟ ਸਾਨੂੰ ਇੱਥੇ ਹੀ ਮਿਲ ਗਿਆ।
ਨਾ, ਜਦੋਂ ਮਰਜ਼ੀ ਆ ਜੀ।
ਤੇ ਇੱਧਰ ਇੱਧਰ ਮੈਗੀ ਚੱਲੀ ਜਾਂਦੀ ਆ ਬੰਨ ਤੇ। ਦੇਖੋ ਇੱਧਰ ਪਿੱਛੇ ਵਿਊ ਦੇਖੋ, ਇੱਧਰ ਸਾਹਮਣੇ ਦੇਖੋ, ਇੱਧਰ ਚਾਰੇ ਪਾਸੇ ਬਰਫ਼ਬਾਰੀ ਪਹਾੜਾਂ ਦੇ ਵਿੱਚ ਪੂਰੀ ਚਾਦਰ ਚਿੱਟੀ ਫੈਲਰੀ ਹੋਈ ਆ। ਉੱਧਰ ਦੇਖੋ ਜੋ ਬੱਦਲ ਆ, ਉਹ ਪਹਾੜਾਂ ਦੇ ਵਿੱਚ ਹੀ ਵੱਸ ਗਏ ਤੇ ਜ਼ਿਆਦਾ ਦੂਰ ਨਹੀਂ ਬੱਦਲ। ਤੇ ਪੂਰਾ ਵਿਊ ਖੂਬਸੂਰਤ ਹੈ, ਨਜ਼ਾਰਾ ਪੂਰਾ।
ਤੇ ਹੋਰ ਕੀ ਆ।
ਇੱਧਰ ਦੇਖੋ,
ਹੁਣ ਮੈਂ ਕਿਹਾ ਹੁਣ ਆਪਾਂ ਮੈਂ ਕਿਹਾ ਘੁੰਮਣਾ ਹੀ ਆ, ਮੰਮੀ ਵਰਗੇ ਬਾਹਰ ਆ, ਮੈਂ ਇਕੱਲਾ ਰਹਿਣਾ, ਫਿਰ ਤੈਨੂੰ ਪਤਾ
ਆ ਮੈਗੀ ਵੀ ਬਣਾ ਬਣਾ ਕੇ ਖਾਣੀ ਆ ਆਪਾਂ, ਹੋਰ ਤਾਂ ਨਹੀਂ ਕੁਛ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ, ਇੱਧਰੋਂ
ਹਾਂ, ਹੁਣ ਸੌਖੇ ਆ ਹੁਣ ਤਾਂ।
ਦੇਖੋ ਜਿੱਥੇ ਮੈਂ ਖੜਾ, ਇੱਥੋਂ ਦੇਖੋ ਇੱਥੇ ਕਿੰਨਾ ਖਤਰਨਾਕ ਰਸਤਾ। ਇੱਧਰ ਝਰਨੇ ਚੱਲਦੇ ਪਏ ਆ ਤੇ ਇੱਧਰ ਬਰਫ਼ ਆ ਗਈ। ਉਹ ਐਂ ਪੂਰਾ ਮਾਹੌਲ ਬਣਿਆ ਪਿਆ ਪੂਰਾ ਸਿਖਰ ਤੱਕ। ਇੱਧਰ ਬਾਰਡਰ ਰੋਡ ਆ, ਆਰਗੇਨਾਈਜ਼ਰ ਦਾ ਇੱਧਰ ਬੋਰਡ ਲੱਗਿਆ ਹੋਇਆ, ਦੇਖੋ ਇੱਧਰ B R O in the service of nation R C C D B K. ਹਾਂਜੀ ਦੋਸਤੋ, ਜਿੱਦਾਂ ਜਿੱਦਾਂ ਅਸੀਂ ਲਦਾਖ ਦੇ ਰਸਤੇ ਅੱਗੇ ਵਧ ਰਹੇ ਹਾਂ ਅਤੇ ਸਾਨੂੰ ਰਸਤੇ ਹੋਰ ਵੀ ਕੁਛ ਖਤਰਨਾਕ ਨਜ਼ਰ ਆਉਂਦੇ ਪਏ ਆ। ਜਿਵੇਂ ਤੁਸੀਂ ਦੇਖ ਰਹੇ ਹੋ, ਇੱਧਰ ਪਹਾੜਾਂ ਦੇ ਵਿੱਚ ਕੁਛ ਹਰੇਵਾਈ ਘਟਦੀ ਜਾਂਦੀ ਆ ਅਤੇ ਅੱਗੇ ਜਾ ਕੇ ਤਾਂ ਅਸੀਂ ਸੁਣਿਆ ਵੀ ਹਰੇਵਾਈ ਹੋਰ ਵੀ ਬਹੁਤ ਘੱਟ ਜਾਣੀ ਆ। ਚਲੋ ਇੰਨਾ ਸ਼ੁਕਰ ਇੱਥੇ ਬਰਫ਼ਬਾਰੀ ਤਾਂ ਹੈ ਨਹੀਂ, ਮੌਸਮ ਕੁਛ ਠੀਕ ਆ ਵੀ ਇੰਨਾ ਠੰਡਾ ਵੀ ਹੈ ਨਹੀਂ, ਪਰ ਪਿੱਛੇ ਮਨਾਲੀ, ਸ- ਸਲਾਂਗ, ਸਿਸੂ ਤੱਕ ਤਾਂ ਮੌਸਮ ਠੰਡਾ ਸੀਗਾ। ਅਤੇ ਮੈਂ ਹੁਣ ਬਾਈਕ ਦੇ ਪਿੱਛੇ ਬੈਠਾ ਅਤੇ ਬਾਈ ਸਾਡਾ ਹੈਰੀ ਮੋਟਰਸਾਈਕਲ ਚਲਾਈ ਜਾਂਦਾ ਅਤੇ ਮੈਂ ਮੋਟਰਸਾਈਕਲ ਘੱਟ ਹੀ ਚਲਾਉਂਦਾ, ਇਸ ਕਰਕੇ ਮੈਂ ਕਿਹਾ ਮੈਂ ਤਾਂ ਪਿੱਛੇ ਬਹਿ ਕੇ ਵਿਊ ਬਣਾਉਂਦਾ। ਅਤੇ ਦੇਖੋ ਦੋਸਤੋ ਇੱਧਰ ਵਿਊ, ਜਿਵੇਂ ਰਸਤਾ ਪਿੱਛੇ ਚੌੜਾ ਸੀ, ਫੋਰ ਲੇਨ ਸੀ, ਉਸ ਤੋਂ ਬਾਅਦ ਟੂ ਲੇਨ ਰਹਿ ਗਈ ਅਤੇ ਹੁਣ ਇੱਥੇ ਤਾਂ ਸਿੰਗਲ ਲੇਨ ਹੀ ਰਹਿ ਗਈ। ਜਿਵੇਂ ਜਿਵੇਂ ਅੱਗੇ ਜਾਵਾਂਗੇ ਤਾਂ ਸਾਨੂੰ ਪਤਾ ਲੱਗਿਆ ਵੀ ਰਸਤਾ ਹੋਰ ਵੀ ਇਹ ਕੱਚਾ ਰਸਤਾ ਹੀ ਮਿਲੂਗਾ। ਬਾਕੀ ਅੱਗੇ ਚੱਲ ਕੇ ਦੇਖਦੇ ਹਾਂ ਮਾਹੌਲ ਕਿੱਦਾਂ ਦਾ ਅਤੇ ਬਾਕੀ ਖੂਬਸੂਰਤ ਆ। ਅਤੇ ਹੁਣ ਦੋਸਤੋ ਲਓ ਤੁਸੀਂ ਵਿਊ ਦੇ ਨਜ਼ਾਰੇ ਅਤੇ ਮਿਲਦੇ ਹਾਂ ਫਿਰ ਅੱਗੇ ਚੱਲ ਕੇ ਤੁਹਾਡੇ 'ਚ।
ਹਾਂਜੀ ਦੋਸਤੋ, ਇਹ ਆ ਜੀ ਜਿਪਸਾ ਜਿਸਪਾ ਵੈਲੀ। ਮਨਾਲੀ ਤੋਂ ਤਾਂ ਸਭ ਤੋਂ ਅੱਸੀ ਨੱਬੇ ਕਿਲੋਮੀਟਰ ਅੱਗੇ ਆ ਗਏ ਆ। ਇਹ ਜਿਸਪਾ ਵੈਲੀ ਆ। ਅੱਗੇ ਕੈਂਪਿੰਗ ਟੈਂਟ ਲੱਗੇ ਹੋਏ ਆ। ਦੇਖੋ, ਵਾਟਰਫਾਲ ਜੋ ਉੱਪਰ ਪਹਾੜਾਂ ਤੋਂ ਆ ਰਿਹਾ, ਬਹੁਤ ਹੀ ਖੂਬਸੂਰਤ ਆ। ਦੇਖੋ ਨਾ, ਪਹਾੜਾਂ ਦੀ ਉਚਾਈ ਵੀ ਦੇਖ ਕੇ ਸਾਡਾ ਖਤਮ ਹੀ ਨਹੀਂ ਹੁੰਦੀ, ਉਚਾਈ ਇੰਨੀ ਆ। ਆਹ ਨੀਚੇ ਤੋਂ ਨਦੀ ਵਗ- ਵਗਦੀ ਪਈ ਆ। ਕੀ ਕਹੀਏ ਦੋਸਤੋ, ਖੂਬਸੂਰਤੀ ਇੰਨੀ ਆ, ਬਸ ਕੋਈ ਸ਼ਬਦ ਹੀ ਨਹੀਂ। ਇੱਧਰ ਦੇਖੋ, ਉੱਪਰ ਨੀਲਾ ਅਸਮਾਨ, ਬੱਦਲ ਤਰਦੇ ਹੋਏ ਤੇ ਸਾਹਮਣੇ ਬਰਫ਼ ਵਾਲੇ ਪਹਾੜ। ਖੂਬਸੂਰਤੀ ਬਿਆਨ ਨਹੀਂ ਹੁੰਦੀ। ਹਾਂਜੀ ਦੋਸਤੋ, ਜਿਸਪਾ ਵੈਲੀ ਤੋਂ ਅੱਗੇ ਅਸੀਂ ਚੱਲ ਪਏ ਹਾਂ। ਪਹਿਲਾਂ ਤਾਂ ਜਿਸਪਾ ਵੈਲੀ ਇੱਥੇ ਹੀ ਕੈਂਪਿੰਗ ਸਾਈਟ ਤੇ ਕੈਂਪ ਲਾਉਣ ਦਾ ਮਨ ਬਣਾਇਆ ਤੇ ਪਰ ਮੈਂ ਜਿੱਦਾਂ ਹੀ ਥੱਲੇ ਉਤਰ ਕੇ ਨਦੀ ਵਾਲੇ ਪਾਸੇ, ਜਿਵੇਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ, ਉਹਨਾਂ ਤੋਂ ਪੁੱਛਿਆ, ਉਹ ਕਹਿੰਦੇ ਵੀ ਜੇ ਤਾਂ ਤੁਸੀਂ ਆਪਣਾ ਟੈਂਟ ਲਾਉਣਾ ਤਾਂ ਹਜ਼ਾਰ ਰੁਪਈਆ ਤੁਹਾਨੂੰ ਟੈਂਟ ਦਾ ਲੱਗੂਗਾ। ਜੇ ਸਾਡੇ ਕੈਂਪ ਸਾਈਟ ਦੇ ਵਿੱਚ ਰਹਿਣਾ ਤਾਂ ਜਿਵੇਂ ਆਹ ਦੇਖੋ, ਅੱਗੇ ਵੀ ਕੈਂਪ ਸਾਈਟ ਬਣੇ ਵੇ ਆ, ਇਹਨਾਂ ਦੇ ਵਿੱਚ ਪਰ ਪਰਸਨ ਦੋ ਹਜ਼ਾਰ ਰੁਪਈਆ ਲੱਗੂਗਾ। ਅਤੇ ਹਜੇ ਸ਼ਾਮ ਵੀ ਕੁਛ ਇੰਨਾ ਹੀ ਨਹੀਂ ਹੋਈ, ਚਾਰ ਕੁ ਵਜੇ ਦਾ ਟਾਈਮ ਸੀ ਅਤੇ ਸੋਚਿਆ ਅੱਗੇ ਅੱਗੇ ਵੱਧਦੇ ਹਾਂ ਅਤੇ ਫਿਰ ਦਾਰਚਾ ਵੱਲ ਪਹੁੰਚਦੇ ਹਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਖਤਮ। ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਅਗਲੀ ਵੀਡੀਓ ਜ਼ਰੂਰ ਦੇਖਣਾ ਜੀ। ਧੰਨਵਾਦ।